ਦੇਖੋ ਪੂਰੇ ਦਾ ਲਓ, ਵਿੱਚ ਤਾਂ ਘੱਟੋ ਘੱਟ 6-6 ਪੰਪ ਵੀ ਲਵਾਤੇ। ਦੇਖੋ, ਬਹੁਤ ਜ਼ਿਆਦਾ ਨੁਕਸਾਨ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਲਓ ਜੀ, ਕਈ ਭਰਾ ਕਹਿੰਦੇ ਨੇ ਸਪਰੇਅ ਕਰਨ ਦਾ ਕੀ ਫਾਇਦਾ ਵੀ ਜੀਰੀ ਨੂੰ ਕੋਈ ਬਿਮਾਰੀ ਤਾਂ ਹੈ ਨਹੀਂ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਇਹ ਬਾਂਸਪਤੀ ਆ 1509। ਪਹਿਲਾਂ ਤਾਂ ਜੀ ਸਪਰੇਅ ਇਹਨੂੰ ਕਰੀਓ ਨਹੀਂ ਆਪਣੇ ਭਰਾ ਨੇ, ਤੇ ਹੁਣ ਇਹਨੂੰ ਸੀਥ ਬਲਾਈਟ ਇੰਨੀ ਪੈ ਗਈ, ਆਪਾਂ ਤੁਹਾਨੂੰ ਦਿਖਾਉਂਦੇ ਆ। ਦੇਖੋ, ਪੂਰੇ ਦਾ ਪੂਰਾ ਪੇਡੇ ਨੂੰ ਜਾਣੀ ਕਿ ਖਤਮ ਹੀ ਕਰਕੇ ਧਰਤਾ। ਬਾਈ ਜੀ, ਕਿਸੇ ਪਿੱਛੇ ਨਾ ਲੱਗਿਆ ਕਰੋ, ਕਿਉਂਕਿ ਆਪਣੇ ਖੇਤ ਦੀ ਆਪ ਆਪਾਂ ਜਾ ਕੇ ਵਿੱਚ ਵੜ ਕੇ ਦੇਖੋ ਵੀ ਬਿਮਾਰੀ ਹੈਗੀ ਹੈ ਨਹੀਂ ਹੈਗੀ। ਕਿਉਂਕਿ ਜੇ ਕੋਈ ਗਵਾਂਢੀ ਕਹਿ ਦਿੰਦਾ ਵੀ ਸਪਰੇਅ ਕਰੀ ਨਾ, ਫੇਰ ਤਾਂ ਆਪਾਂ ਕਰਦੇ ਨਹੀਂ। ਜਦੋਂ ਬਿਮਾਰੀ ਲਾ ਜਾਂਦੀ ਆ ਫੇਰ ਆਪਾਂ ਹੁਣ ਇਹਦੇ ਪਰ ਕਰਤੀ, ਪਰ ਹੁਣ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ। ਆਪਾਂ ਤੁਹਾਨੂੰ ਦਿਖਾਉਂਦੇ ਆ ਤਾਂ ਬਹੁਤ ਜ਼ਿਆਦਾ ਮੈਨੂੰ ਲੱਗਦਾ ਵੀ 3-3 ਕੁਇੰਟਲਾਂ ਵਾਂਗ ਜੀਰੀ ਘੱਟ ਨਿਕਲੂਗੀ। ਜੇ ਸਪਰੇਅ ਕਰਦੇ ਹੋ ਤਾਂ ਸਪਰੇਅ ਤੇ ਆਪਣਾ ਕੁੱਲ 1500 ਦਾ ਖਰਚਾ ਮੰਨ ਕੇ ਚੱਲੋ ਟੋਟਲੀ। ਤੇ ਜੇ ਹੁਣ 3 ਕੁਇੰਟਲ ਲਾਉਂਦੇ ਆ, 3000 ਨੂੰ ਤਾਂ 9000 ਰੁਪਈਆ। ਦੇਖੋ, ਸਿਰੇ ਤੱਕ ਚੜ੍ਹੀ ਪਈ ਆ, ਦੇਖੋ। ਲਓ, ਵਿੱਚ ਤਾਂ ਪਰਾਲੀ ਓ ਬਣਾਤੀ ਜਮਾਂ ਹੀ। ਖੁਦ ਆਪਣੇ ਖੇਤ 'ਚ ਆਪ ਜਾ ਕੇ ਦੇਖਿਆ ਕਰੋ। ਤੇ ਬਾਕੀ ਰਹਿੰਦੀ ਖੂੰਹਦੀ ਆ ਭਈਆਂ ਨੇ ਕਸਰ ਕੱਢਤੀ ਬਈ, ਵਿੱਚ ਆ ਹੋਰੇ 11 21 ਪਤਾ ਨਹੀਂ ਕਿਹੜੀ ਲਾ ਗਏ। ਤੇ ਹੁਣ ਤਾਂ ਬਈ ਇਹਦੇ ਪਰ ਜਿਹੜੀ ਮਰਜ਼ੀ ਕਰ ਲਓ, ਹੁਣ ਨਹੀਂ ਕੋਈ ਫਾਇਦਾ, ਕਿਉਂਕਿ ਹੁਣ ਤਾਂ ਘੱਟੋ ਘੱਟ 6-6 ਪੰਪ ਵੀ ਲਵਾਤੇ। ਦੇਖੋ, ਬਹੁਤ ਜ਼ਿਆਦਾ ਨੁਕਸਾਨ ਆ। ਮੈਂ ਮੋਟੇ ਜਿਹੇ 3 ਕੁਇੰਟਲ ਲਾਉਣਾ, ਪਰ 3 ਤੋਂ ਤਾਂ ਮੈਨੂੰ ਲੱਗਦਾ ਜ਼ਿਆਦਾ ਹੀ ਹੈ। ਫੂਸ ਏ ਬਣਾਤਾ ਜੀ ਹੁਣ ਤਾਂ। ਹੁਣ ਸਪਰੇਅ ਕਰੀ ਨੂੰ ਘੱਟੋ ਘੱਟ 5-6 ਦਿਨ ਹੋ ਗਏ, ਹੁਣ ਤਾਂ ਨਹੀਂ ਇੱਥੇ ਜਾ ਕੇ, ਕਿਉਂਕਿ ਹੁਣ ਤਾਂ ਵੈਸੇ ਹੀ ਫੂਸ ਬਣ ਗਿਆ। ਜਿਹੜੀ ਆਪਾਂ ਸਪਰੇਅ ਕਰਦੇ ਆ, ਉਹ ਵੀ ਹਰੇ ਬਾਈ ਤੇ ਹੀ ਕੰਮ ਕਰਦੀ ਆ, ਨਾ ਕਿ ਆਹ ਸਟੇਜ ਤੇ ਆ ਕੇ। ਕਿਸੇ ਪਿੱਛੇ ਨਾ ਲੱਗਿਆ ਕਰੋ ਮੇਰਾ ਵੀਰ, ਆਪਣੇ ਖੇਤ ਦੇ ਵਿੱਚ ਆਪ ਜਾ ਕੇ ਦੇਖੋ। ਕਿਉਂਕਿ ਜੇ ਕੋਈ ਕਹਿੰਦਾ ਬਿਮਾਰੀ ਤਾਂ ਹੈ ਨਹੀਂ, ਸਪਰੇਅ ਕਰਨ ਦਾ ਕੀ ਫਾਇਦਾ। ਆਪਾਂ ਵੀ ਇੱਕ ਵੀਡੀਓ ਪਾਈ ਸੀ, ਹੋ ਗਏ 10 ਦਿਨ ਪਹਿਲਾਂ, ਦੋ ਤਿੰਨ ਆਪਾਂ ਨੂੰ ਵੀ ਮੈਸੇਜ ਆਏ ਨੇ, ਬਾਈ ਐਤਕੀ ਤਾਂ ਕੋਈ ਬਿਮਾਰੀ ਨਹੀਂ ਹੈਗੀ, ਤੂੰ ਸਪਰੇਹਾਂ ਕਰੀ ਜਾਂਦਾ। ਸਪਰੇਅ ਭਾਵੇਂ ਸਸਤੀ ਕਰ ਦਿਓ ਕੋਈ ਫੰਗੀਸਾਈਡ, ਪਰ ਕਰੋ ਜ਼ਰੂਰ ਮੇਰਾ ਵੀਰ। ਦੇਖੋ, ਫੂਸ ਏ ਬਣਾਇਆ ਪਿਆ, ਕੀ ਝਾੜ ਦਊ ਇਹ।
ਅੱਜ ਦੀ ਵੀਡੀਓ 'ਚ ਆਪਣਾ ਤਾਂ ਇਹੀ ਤਾਂ ਹੀ ਕਹਿਣ ਦਾ ਮਤਲਬ ਆਪਣੇ ਭਰਾਵਾਂ ਨੂੰ ਵੀ ਸਪਰੇਅ ਜ਼ਰੂਰ ਕਰਿਆ ਕਰੋ, ਕਿਸੇ ਦੇ ਪਿੱਛੇ ਨਾ ਲੱਗਿਆ ਕਰੋ, ਕਿਉਂਕਿ ਆਪਣੇ ਖੇਤ 'ਚ ਖੁਦ ਆਪਾਂ ਜਾਓ, ਅੰਦਰ ਵੜ ਕੇ ਉਹਦੇ ਵਿੱਚ ਦੇਖੋ ਖੇਤ 'ਚ ਵੀ ਕੋਈ ਬਿਮਾਰੀ ਹੈਗੀ ਹੈ ਜਾਂ ਨਹੀਂ ਹੈਗੀ। ਜੇ ਗਵਾਂਢੀ ਪੰਪ ਚੱਕ ਲੈਂਦਾ ਫਿਰ ਤਾਂ ਆਪਾਂ ਰਿੱਸੋ ਰਿੱਸੀ ਚੱਕ ਲੈਂਦੇ ਹਾਂ, ਫਿਰ ਕਰਨ ਦਾ ਪਰ ਕੋਈ ਫਾਇਦਾ ਨਹੀਂ ਹੁੰਦਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ 'ਚ।